ਕਿਉਂਕਿ ਪੰਜਾਬ ਦੇ ਅੰਦਰ ਜਿਸ ਕਿਸਮ ਦੀ ਕਾਨੂੰਨ ਵਿਵਸਥਾ ਦਾ ਹਾਲ ਹੈ ਉਹਨੂੰ ਦੇਖਦੇ ਹੋਏ ਇਥੇ ਕੁਝ ਵੀ ਸੰਭਵ ਹੈ ਇਹ ਮੇਰੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ ਮਾਨ ਸਾਹਿਬ ਪੰਜਾਬ ਦੇ ਅੰਦਰ ਸੇਫ ਹੈਵਨ ਜਿਨੂੰ ਕਹਿ ਸਕਦੇ ਆ ਗੈਂਗਸਟਰਸ ਵਾਸਤੇ ਹੈਗਾ ਇੱਕ ਬੱਚੀ ਇਥੇ ਜਿਹੜੀ ਮੰਗਲਵਾਰ ਤੋਂ ਲਾਪਤਾ ਇੱਥੋਂ ਆਪਣੇ ਦਫ਼ਤਰ 'ਚ ਕੰਮ ਕਰਨ ਵਾਸਤੇ ਪੋਸਟਲ ਡਿਪਾਰਟਮੈਂਟ ਦੇ ਅੰਦਰ ਡਾਕਖਾਨੇ ਦੇ ਅੰਦਰ ਜਿਹਨਾਂ ਦੀ ਡਿਊਟੀ ਹੈ ਉਹ ਮੰਗਲਵਾਰ ਤੋਂ ਮੰਗਲਵਾਰ ਨੂੰ ਵਾਪਸ ਜੇ ਤੋਂ ਕਰਨੀ ਪਰਤਕੇ ਆਈ ਤੇ ਬੁੱਧਵਾਰ ਨੂੰ ਉਹਦਾ ਪਤਾ ਲੱਗਿਆ ਜੇ ਸਾਲਾਚੇ ਉਹਨੇ ਪਰਿਵਾਰ ਦੇ ਲੋਕ ਉਹਨੂੰ ਬਾਹਰੋਂ ਇੱਥੇ ਲੈ ਕੇ ਆਏ ਆ ਹਸਪੀਟਲ ਦੇ ਅੰਦਰ ਬਹੁਤ ਹੀ ਉਹ ਬੱਚੀ ਸ਼ੌਕ ਦੇ ਅੰਦਰ ਸੀਗੀ ਇੱਕ ਬਹੁਤ ਵੱਡਾ ਮੈਂਟਲ ਟਰੋਮਾ ਜਿਹਨੂੰ ਕਹਿ ਸਕਦੇ ਹਾਂ ਸ਼ੌਕ ਦੇ ਅੰਦਰ ਸੀ ਤੇ ਉਸ ਬੱਚੀ ਨੂੰ ਇੱਥੇ ਐਡਮਿਟ ਕਰਾਇਆ ਗਿਆ ਉਹਨਾਂ ਦੇ ਮਾਪਿਆਂ ਦੇ ਕਹਿਣ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਕਿਉਂਕਿ ਜਿਹਨਾਂ ਹਾਲਾਤਾਂ ਦੇ ਅੰਦਰ ਬੱਚੀ ਨੂੰ ਅਗਵਾ ਕਰਕੇ ਜਾਂ ਬਹਿਲਾ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਥੋਂ ਲਜਾਇਆ ਗਿਆ ਉਹਨੂੰ ਦੇਖਦੇ ਉਹਨਾਂ ਨੇ ਉਹਨਾਂ ਦਾ ਖਦਸਾ ਜਿਹੜਾ ਹੈ ਸੈਕਸ਼ੂਅਲ ਅਸਾਲਟ ਦਾ ਵੀ ਉਸ ਬੱਚੀ ਦੇ ਉੱਤੇ ਸ਼ਰੀਰਿਕ ਤੁਸ਼ ਕਰਮ ਦਾ ਉਹਨਾਂ ਨੂੰ ਸਖਸੀ ਜਿਹਦੇ ਦੇਖਦੇ ਜਿਸ ਹਾਲਾਤਾਂ ਦੇ ਵਿੱਚ ਬੱਚੀ ਨੂੰ ਐਡਮਿਟ ਕਰਵਾਇਆ ਗਿਆ ਉਹਨੂੰ ਲੈ ਕੇ ਸਾਰੇ ਸਮਾਜ ਦੇ ਅੰਦਰ ਕੱਲੇ ਜਲੰਧਰ ਜਾਂ ਉਹਨਾਂ ਦੇ ਇੱਕ ਵਰਗ ਦੇ ਅੰਦਰ ਨਹੀਂ ਪੂਰੇ ਸਮਾਜ ਦੇ ਅੰਦਰ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਮੈਂ ਅੱਜ ਜਦੋਂ ਡਾਕਟਰ ਸਾਹਿਬਾਨ ਨਾਲ ਉਸ ਬੱਚੀ ਦੀ ਮਾਤਾ ਨਾਲ ਮੁਲਾਕਾਤ ਕਰਕੇ ਮੈਂ ਇਹਨਾਂ ਕਹਿ ਸਕਦਾ ਵੀ ਅੱਜ ਬੱਚੀ ਦੀ ਹਾਲਾਤ ਪਹਿਲਾਂ ਨਾਲੋਂ ਬਹੁਤ ਬਿਹਤਰ ਹੈ ਡਾਕਟਰ ਸੈਟੀਸਫਾਈਡ ਹੈ ਉਹਦੀ ਰਿਕਵਰੀ ਨੂੰ ਲੈ ਕੇ ਪਰ ਜਿਹੜੇ ਟੈਸਟ ਵਗੈਰਾ ਹੋਣੇ ਐ ਜੋ ਮੈਡੀਕਲ ਰਿਪੋਰਟ ਸਵਾਬਜ਼ ਵਗੈਰਾ ਲਿੱਤੇ ਗਏ ਐ ਉਹਨਾਂ ਦੀ ਰਿਪੋਰਟ ਆਣ ਦੇ ਵਿੱਚ ਸਮਾਂ ਲੱਗੂਗਾ ਜਿੱਥੇ ਤਾਈਂ ਸਰੀਰ ਦੇ ਉੱਤੇ ਉਹਨਾਂ ਦੇ ਚੋਟ ਦਾ ਸਵਾਲ ਐ ਕੁਝ ਚੋਟ ਜਿਹੜੀਆਂ ਹੈਗੀਆਂ ਡਾਕਟਰਜ਼ ਨੇ ਅਬਜ਼ਰਵ ਕੀਤੀਆਂ ਉਹ ਐਮਐਲਆਰ ਦੇ ਵਿੱਚ ਉਹ ਲਿਖ ਰਹੇ ਐ ਪਰੰਤੂ ਪੂਰੀ ਪੋਜੀਸ਼ਨ ਜਿਹੜੀ ਐ ਹਾਲਾਤ ਜਿਹੜੇ ਐ ਉਦੋਂ ਹੀ ਕਲੀਅਰ ਹੋਣਗੇ ਜਦੋਂ ਬੱਚੀ ਆਪਣੇ ਬਿਆਨ ਦੇਣ ਦੇ ਕਾਬਲ ਹੋਊਗੀ ਅਜੇ ਹੀ ਡਾਕਟਰਸ ਦਾ ਮੰਨਣਾ ਹੈ ਵੀ ਉਹ ਇੱਕ ਮੈਂਟਲ ਸ਼ੌਕ ਦੇ ਅੰਦਰ ਹੈ ਤੇ ਅੱਜ ਇਸ ਟਾਈਮ ਉਸ ਪੋਜੀਸ਼ਨ 'ਚ ਨਹੀਂ ਹੈ ਕਿ ਉਹ ਆਪਣੇ ਬਿਆਨ ਦੇ ਸਕਣ ਮੇਰੀ ਇੱਥੇ ਆਉਣ ਤੋਂ ਪਹਿਲਾਂ ਪੁਲਿਸ ਕਮਿਸ਼ਨਰ ਨਾਲ ਵੀ ਗੱਲ ਹੋਈ ਹੈ ਤੇ ਜਰੂਰਤ ਪਈ ਤੇ ਮੈਂ ਉਹਨਾਂ ਦੇ ਮਾਪਿਆਂ ਨੂੰ ਆ ਵੀ ਅਸ਼ੋਰ ਕਰਵਾਇਆ ਵੀ ਕਿਸੇ ਕਿਸਮ ਦੀ ਕੋਈ ਵੀ ਘਾਟ ਉਸ ਬੱਚੇ ਨੂੰ ਉਹਦਾ ਇਨਸਾਫ ਮਿਲੇ ਜਿਨ੍ਹਾਂ ਲੋਕਾਂ ਤੇ ਉਹਨਾਂ ਦੇ ਮਾਪਿਆਂ ਨੇ ਕੋਈ ਸ਼ੱਕ ਜ਼ਾਹਿਰ ਕੀਤਾ ਹੈ ਹਰ ਇੱਕ ਗੱਲ ਇਸ ਗੱਲ ਨੂੰ ਮੈਂ ਰਾਜਨੀਤਿਕ ਰੰਗਤ ਨਹੀਂ ਦੇਣਾ ਚਾਹੁੰਦਾ ਕਿਉਂਕਿ ਸਾਡਾ ਪੰਜਾਬ ਆ ਸਾਡਾ ਜਲੰਧਰ ਦੀ ਜਿਹੜੀ ਧਰਤੀ ਆ ਕੋਈ ਕਲਕੱਤਾ ਹੈ ਨਹੀਂ ਪਰ ਜਿਹੜੇ ਸ਼ੱਕ ਹੋ ਰਿਹਾ ਹੈ ਉਹਨਾਂ ਸ਼ੱਕਾਂ ਦਾ ਦੁੱਧ ਤੇ ਦੁੱਧ ਪਾਣੀ ਦਾ ਪਾਣੀ ਹੋ ਕੇ ਸਾਹਮਣੇ ਆਵੇ ਆ ਤਾਇਦ ਜਿਹੜੀ ਹੈ ਕੁਲਸ ਨੂੰ ਵੀ ਇਸ ਗੱਲ ਤੋਂ ਪੂਰੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਵੀ ਇੱਕ ਦੋ ਦਿਨਾਂ ਚਾਰ ਦਿਨ ਜਿਹੜੇ ਲੱਗਦੇ ਆ ਪੂਰੀ ਸਾਇੰਟਿਫਿਕ ਤਰੀਕੇ ਨਾਲ ਬੇਸਡ ਔਨ ਫੈਕਟਸ ਉਹ ਸਾਰੀ ਜਾਂਚ ਹੋ ਕੇ ਸਾਹਮਣੇ ਆਵੇ ਇਸ ਕਰਕੇ ਨਹੀਂ ਵੀ ਇੱਕ ਗਰੀਬ ਦੀ ਬੱਚੀ ਹੈ ਵੀ ਉਹਦੇ ਕੀ ਫਰਕ ਪੈਂਦਾ ਆ ਪੰਜਾਬ ਹੈ ਤੇ ਦੇਸ਼ ਦੇ ਅੰਦਰ ਵੀ ਚਾਹ ਗਰੀਬ ਹੈ ਚਾਹ ਅਮੀਰ ਹੈ ਇੱਜ਼ਤ ਸਾਰਿਆਂ ਦੀ ਇੱਕ ਵਰਗੀ ਹੈ ਤੇ ਅਸੀਂ ਸਾਰੇ ਸਾਡੇ ਸਾਰੇ ਸੀਨੀਅਰ ਆਗੂ ਸਾਹਿਬਾਨ ਇੱਥੇ ਖੜੇ ਹੈ ਪੂਰੀ ਪਾਰਟੀ ਵੀ ਮੈਂ ਪਾਰਟੀ ਦਾ ਨਾਮ ਇਸ ਕਰਕੇ ਥੋੜਾ ਜਿਹਾ ਜੱਕੇ ਲੈ ਰਿਹਾ ਵੀ ਮੈਂ ਨਹੀਂ ਚਾਹਦਾ ਵੀ ਇਸ ਗੱਲ ਨੂੰ ਕੋਈ ਰਾਜਨੀਤਿਕ ਰੰਗਤ ਦਿੱਤੀ ਜਾਵੇ ਪਰੰਤੂ ਅਗਰ ਜ਼ਰੂਰਤ ਪਈ ਕਿਉਂਕਿ ਪੰਜਾਬ ਦੇ ਅੰਦਰ ਇਸ ਕਿਸਮ ਦੀ ਕਾਨੂੰਨ ਵਿਵਸਥਾ ਦਾ ਹਾਲ ਹੈ ਉਹਨੂੰ ਦੇਖਦੇ ਹੋਏ ਇੱਥੇ ਕੁਝ ਵੀ ਸੰਭਵ ਹੈ ਮੇਰੀ ਅਪੀਲ ਜਿੱਥੇ ਮੈਂ ਪੁਲਿਸ ਕਮਿਸ਼ਨ ਦੇ ਨਾਲ ਤਾਂ ਮੈਂ ਗੱਲ ਕੀਤੀ ਕੀਤੀ ਹੈ ਮੇਰੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ ਮਾਨ ਸਾਹਿਬ ਪੰਜਾਬ ਦੇ ਅੰਦਰ ਸੇਫ ਹੈਵਨ ਜਿਨੂੰ ਕਹਿ ਸਕਦੇ ਆ ਗੈਂਗਸਟਰਸ ਵਾਸਤੇ ਹੈਗਾ ਮਾਫੀਆ ਵਾਸਤੇ ਇੱਕ ਸੈਂਕਚਰੀ ਹੈਗੀ ਪਰ ਇਸ ਕਿਸਮ ਦੇ ਜਿਸ ਕਿਸਮ ਦੇ ਅੰਦੇਸ਼ੇ ਹੈ ਆ ਜਿਹੜੇ ਭੇੜੀਏ ਹੈ ਇਹ ਗੁਨਾਹ ਨਹੀਂ ਹੈ ਸਾਵਾ ਭੇੜੀਏ ਹੈ ਉਹਨਾਂ ਪੇਡੀਆਂ ਦਾ ਇੱਥੇ ਪੰਜਾਬ 'ਚ ਕੋਈ ਕਿਸੇ ਦਾ ਪੈਰ ਰੱਖਣ ਨੂੰ ਕਿਸੇ ਨੇ ਜਗਾਨ ਨਹੀਂ ਬਾਕੀ ਥੋੜੇ ਸੋਗ ਗੁਨਾਹ ਮਾਫ ਸ਼ਾਇਦ ਲੋਕ ਕਰ ਦੇਣ ਪਰ ਇਸ ਕਿਸਮ ਦਾ ਗੁਨਾਹ ਪੰਜਾਬੀਆਂ ਨੇ ਕਦੇ ਵੀ ਨਹੀਂ ਜੇਰਨਾ ਇੱਕ ਪੇਡੀਆਂ ਉੱਥੇ ਆਇਆ ਫਿਰਦਾ ਯੂਪੀ ਦੇ ਅੰਦਰ ਤੇ ਇੱਥੇ ਦਾ ਜਿਸ ਕਿਸਮ ਦੇ ਖਦਸੇ ਹੋਰੇ ਪਤਾ ਨਹੀਂ ਕਿੰਨੇ ਕੁ ਪੇਡੀ ਹੈ ਇਹਨਾਂ ਪੇਡੀਆਂ ਨੂੰ ਅਗਰ ਸੰਰਖਣ ਦੇਣ ਦਾ ਕਿਤੇ ਵੀ ਕੋਈ ਸ਼ੱਕ ਵੀ ਪੈਦਾ ਹੋਇਆ ਦਾ ਸਾਰੇ ਦੇ ਸਾਰੇ ਪੰਜਾਬੀ ਇਕੱਠੇ ਹੋ ਕੇ ਸਰਕਾਰ ਦੀ ਤੇ ਐਡਮਿਨਿਸਟ੍ਰੇਸ਼ਨ ਦੀ ਹਿੱਟ ਦੇ ਨਾਲ ਡਿਵਾਨ ਜਾਨ ਜੇ ਕਿਸੇ ਨੇ ਕਸਰ ਨਹੀਂ ਰੱਖਣੀ ਅੱਜ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਜੀ ਦੀ ਵੀ ਇਸ ਗਰੀਬ ਪਰਿਵਾਰ ਦਾ ਹਾਲ ਜਾਣਨ ਇਹਨਾਂ ਨੇ ਮਕਾਨ ਤਾਂ ਇੱਥੇ ਲੈ ਲਿਆ ਆ ਕਹਿ ਰਹੇ ਵੀ ਮੈਂ ਜਲੰਧਰ ਦੇ ਅੰਦਰ ਰਹੂੰਗਾ ਪਰ ਮੈਂ ਆਸ ਕਰਦਾ ਇੱਕ ਪਰਿਵਾਰ ਦੇ ਮੁਖੀਆ ਦੇ ਹੋਣ ਦੇ ਨਾਤੇ ਪੰਜਾਬ ਦੇ ਮੁਖੀਆ ਦੇ ਹੋਣ ਦੇ ਨਾਤੇ ਇਸ ਗਰੀਬ ਪਰਿਵਾਰ ਦੀ ਸੁਧ ਲੈਣ ਤੇ ਆ ਇਨਸ਼ੋਰ ਕਰਨ ਵੀ ਨਿਆਂ ਮਿਲੇਗਾ ਤੇ ਇਸ ਬੱਚੇ ਨੂੰ ਉਹਦਾ ਹੱਕ ਮਿਲੇਗਾ ਇਸ ਕਰਕੇ ਅੱਜ ਆਏ ਆ ਤੇ ਮਨੂੰ ਇਸ ਗੱਲ ਦਾ ਘਟੋ ਘੱਟ ਹੈ ਅੱਜ ਬੱਚੀ ਦੀ ਜਿਹੜੀ ਹੈ ਪੋਜੀਸ਼ਨ ਹੈ ਬੜੀ ਸਟੇਬਲ ਹੈ ਤੇ ਇਸ ਕਰਕੇ ਮੈਨੂੰ ਇਸ ਗੱਲ ਦਾ ਵੀ ਵਾਇਗੁਰੂ ਦੀ ਮਿਹਰ ਹੋਵੇ ਉਹ ਛੇਤੀ ਆਪਣੇ ਬਿਆਨ ਦਰਜ ਕਰਾ ਸਕਣ ਤੇ ਉਹਨਾਂ ਦੇ ਬਣਦੇ ਬਿਆਨਾਂ ਦੇ ਉੱਤੇ ਜੋ ਕਾਰਵਾਈ ਬਣਦੀ ਹੈ ਉਹਦੇ ਤੇ ਪੂਰੇ ਸਾਡੇ ਸਾਰੇ ਸਾਥੀ ਇੱਥੇ ਨਿਗਾਹ ਰੱਖਾਂਗੇ ਤੇ ਬੱਚੀ ਨੂੰ ਤੇ ਪਰਿਵਾਰ ਨੂੰ ਨਿਆਂ ਮਿਲ ਸਕੇ। ਤੁਸੀਂ ਗੱਲ ਕੀਤੀ ਸੀ ਹਿੰਮ ਸਾਹਿਬ ਤੁਸੀਂ ਕਿਹਾ ਕਿ ਜਲੰਧਰ ਦੇ ਪਿੱਛੇ ਜਿਹੜੀ ਪ੍ਰਾਇਮ ਹੋ ਰਹੀ ਹੈ ਇੱਕ ਵੱਡੀ ਦਾਸਵਾਦ ਜਿਹੜਾ ਲੜਕੀ ਜਿੰਦਰ ਦੀ ਇਸ ਸਿਚੁਏਸ਼ਨ ਨੂੰ ਕਿਵੇਂ ਦੇਖਦੇ ਕਿ ਜਲੰਧਰ ਪਰ ਇੱਕ ਜਲੰਧਰ ਆਪਣੇ ਰਾਤਾਂ ਦੀ ਬਣਦੀ ਗੱਲ ਕੀਤੀ। ਕੱਲਾ ਜਲੰਧਰ ਨਹੀਂ ਸਾਹਿਬ ਸਾਰਾ ਪੰਜਾਬ ਮੈਂ ਜਿਸ ਤਰ੍ਹਾਂ ਕਿਹਾ ਵੇ ਇੱਕ ਗੈਂਗਸਟਰਸ ਦੇ ਕ੍ਰਿਮਨਲ ਰਵਾਸਤੇ ਸੇਫ ਐਵੈਂਜਰ ਨੂੰ ਕਹਿ ਸਕਦੇ ਆ ਸੁਰੱਖਿਤ ਬਣਿਆ ਵੀ ਅਗਰ ਕਿਤੇ ਗੈਂਗਸਟਰ ਸੁਰੱਖਿਤ ਹੈ ਤੇ ਪੰਜਾਬ ਦੇ ਅੰਦਰ ਲੋਕ ਸੁਰੱਖਿਤ ਹੈ ਕੋਈ ਜੇਲ੍ਹਾਂ 'ਚ ਬੈਠੇ ਸੁਰੱਖਿਤ ਹੈ ਕੋਈ ਬਾਹਰ ਫਿਰੋਤੀਆਂ ਮੰਗ ਰਿਹਾ ਪਰ ਆਹ ਉਹਦੇ ਉੱਤੇ ਵੀ ਇੱਕ ਕਲੰਕ ਹੋਊਗਾ ਅਗਰ ਇਸ ਕਿਸਮ ਦਾ ਬੱਚੀ ਦੀ ਅਗਵਾ ਕਰਕੇ ਤੇ ਉਹਦਾ ਸਰੀਰਿਕ ਸ਼ੋਸ਼ਣ ਕੀਤਾ ਗਿਆ ਜਿਸ ਕਿਸਮ ਦੇ ਖਦਸੇ ਆ ਰਹੇ ਹੈ ਤੇ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਦੇ ਨਹੀਂ ਮੈਂ ਸਮਝਦਾ ਪੰਜਾਬ ਦੇ ਮੱਥੇ ਤੇ ਕਲੰਕ ਨਾ ਲੱਗੇ ਇਹ ਦੇ ਕਰਕੇ ਮੇਰੀ ਬੇਨਤੀ ਹੈ ਕਿ ਹਰ ਸੰਭਵ ਪ੍ਰਯਾਸ ਕਰਕੇ ਇਹ ਭੇਡੀਆਂ ਤੇ ਨਕੀਲ ਕੀਤੀ ਜਾਵੇ ਸਖਤ ਤੋਂ ਸਖਤ ਸਜ਼ਾ ਸਭ ਦੇਖੋ ਸੌਰੀ ਆਈ ਊਡ ਨਾਟ ਲਾਈਕ ਟੂ ਪ੍ਰੀ ਜਜ ਸਮਥਿੰਗ ਟਿਲ ਮੈਡੀਕਲ ਰਿਪੋਰਟ অর ਦਾ ਐਗਜ਼ਾਮੀਨੇਸ਼ਨ ਰਿਪੋਰਟਸ ਦਾ ਸਵਾਬਸ ਹੈਵ ਬੀਨ ਸੈਂਟ ਟੂ ਫੋਰੈਂਸਿਕ ਲੈਬ let those things be established and primarily i think in uh, her own statement victim's own statement is a must once she is in a position to say what has happened or transpired and who were the culprits i think then the position will be clear but right now all i can say i've been briefed by the doctors that the victim is stable and i thank god for that that she, i hope she recovers soon and we are able to bring if there are any culprits to book ਉਹਦੇ ਵਾਸਤੇ ਮੈਂ کہہ ਰਿਹਾ ਸੀ ਵੀ ਜਿਹੜੇ ਵੀ ਇਸ ਕਿਸਮ ਦੇ ਜੇ ਬੰਗਾਲ ਦੇ ਅੰਦਰ ਉਹਨਾਂ ਨੇ ਕਾਨੂੰਨ ਪਾਸ ਕੀਤਾ ਹੈ ਕਿ ਜਿਹੜਾ ਵੀ ਕਿਸ ਕਿਸਮ ਦਾ ਰੇਪ ਬਲਾਤਕਾਰ ਤੇ ਨਾਲ ਜਿੰਦਾ ਨੇ ਅਗਰ ਕੋਈ ਉਹਦਾ ਬੱਚੀ ਦਾ ਮਰਡਰ ਕਰਤਾ ਉਸ ਮਰਡਰ ਨਾਲ ਹੋਵੇ ਤਾਂ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ ਮੈਂ ਸਮਝਦਾ ਵੀ ਰੇਪ ਇਟਸੈਲਫ ਇਜ਼ ਗੁੱਡ ਇਨਾਫ ਅ ਕ੍ਰਾਈਮ ਗੁੱਡ ਇਨਾਫ ਇਨ ਦ ਸਬ ਬੈਡ ਇਨਾਫ ਅ ਕ੍ਰਾਈਮ ਵੀ ਸਜ਼ਾ ਉਹਦੀ ਵੀ ਮਿਲਣੀ ਚਾਹੀਦੀ ਹੈ ਉਹਨਾਂ ਨੂੰ ਇਹ ਜਿਹੜੀ ਹੈ ਲਾਈਫ ਇੰਪ੍ਰਿਜ਼ਨਮੈਂਟ ਦਾ ਮਸਟ ਹੋਵੇ ਜੇਕਰ ਕਿਸੇ ਨੇ ਕਾਨੂੰਨ ਹੀ ਬਣਾਣੇ ਹੈ ਬਿਕਾਜ਼ ਇਟ ਹੈਸ ਟੂ ਐਕਟ ਐਜ਼ ਅ ਡੈਟਰੈਂਟ ਵੀ ਮੁੜ ਕੇ ਕੋਈ ਇਸ ਕਿਸਮ ਦਾ ਦੁਸਤਾਸ ਨਾ ਕਰੇ ਤੇ ਅਗਰ ਲਾਈਫ ਇੰਪ੍ਰਿਜ਼ਨਮੈਂਟ ਵੀ ਹੁੰਦੀ ਹੈ ਤੇ ਉਹਦੇ ਵਿੱਚ ਵੀ ਮੈਂ ਸਮਝਦਾ ਵੀ ਕਈ ਲੋਕਾਂ ਨੇ ਚਾਹੇ ਉਹ ਮਰਡਰ ਦੇ ਕੇਸ ਦੇ ਹੈ ਚਾਹੇ ਇਸ ਕਿਸਮ ਦੇ ਹੀ ਨਹੀਂ ਇਸ ਕਰਾਈਉਂਦੇ ਜਿਹੜੇ ਕਲਪਰੇਟਸ ਹੈ ਜਿਹੜੇ ਜੇਲ੍ਹ 'ਚ ਹੈ ਸਜ਼ਾਆਂ ਹੋ ਗਈਆਂ ਉਹਨਾਂ ਨੇ ਲੀਗਲ ਪ੍ਰੋਵੀਜ਼ਨਸ ਪੈਰੋਲ ਦੀਆਂ ਜਿਹੜੀ ਲੀਗਲ ਪ੍ਰੋਵੀਜ਼ਨਸ ਐ ਉਹਨੂੰ ਐਕਸਪਲੋਇਟ ਕਰਕੇ ਲੀਗਲ ਜਿਹੜੀ ਰੈਮੇਡੀਜ਼ ਐ ਉਹਨਾਂ ਨੂੰ ਐਕਸਪਲੋਇਟ ਕਰਕੇ ਪੈਰੋਲ ਦੀ ਜਿਹੜੀ ਫੈਸਿਲਿਟੀ ਉਹਦਾ ਮਜ਼ਾਕ ਬਣਾ ਰੱਖਿਆ ਜਿਹੜੇ ਸੀ ਹੀਨਿਸ ਕਰਾਈ ਮਰਡਰ ਔਰ ਰੇਪ ਦੇ ਵਿੱਚ ਇਨਵੋਲਡ ਐ ਸਭ ਉਹਨਾਂ ਵਾਸਤੇ ਆ ਜਿਹੜੇ ਪ੍ਰੋਲ ਵਾਲੇ ਕਾਨੂੰਨ ਐ ਉਹ ਵੀ ਉਹਨੋਂ ਤੋਂ ਵੀ ਰਿਵਿਊ ਕਰਨ ਦੀ ਲੋੜ ਐ ਤੇ ਮੈਂ ਸਮਝਦਾ ਵੀ ਜਿੱਥੇ ਨਵੀਂ ਨਿਆਂ ਸਹੀਤਾ ਬਣਾਈ ਗਈ ਸੀ ਉਹਦੇ ਵਿੱਚ ਇੱਕ ਵਾਰ ਫਿਰ ਤੋਂ ਇਹਨਾਂ ਗੱਲਾਂ ਤੇ ਧਿਆਨ ਕਰਕੇ ਕੋਈ ਵੀ ਉਸ ਪਰੋਲ ਦਾ ਨਜਾਇਜ਼ ਫਾਇਦਾ ਉਠਾ ਕੇ ਇੱਥੇ ਲੋਕਾਂ ਨੂੰ ਗੁੰਮਰਾ ਕਰਕੇ ਤੇ ਆਪਦੀਆਂ ਦੁਕਾਨਾਂ ਚਲਾਣ ਤੋਂ ਉਹਨਾਂ ਨੂੰ ਗਰੇਸ਼ ਕੀਤਾ